ਮਿਸ਼ਨ ਚੜ੍ਹਦੀ ਕਲਾ ਤਹਿਤ ਵਾਰਡ ਨੰਬਰ ਛੇ ਵਿੱਚ ਸਿਹਤ ਵਿਭਾਗ ਵੱਲੋਂ ਲਾਇਆ ਜਾਗਰੂਕਤਾ ਅਤੇ ਮੈਡੀਕਲ ਕੈਂਪ। ਕੈਂਪ ਦੌਰਾਨ ਸਿਹਤ ਵਿਭਾਗ ਦੇ ਐਸਐਮਓ ਆਪਣੀ ਪੂਰੀ ਟੀਮ ਨਾਲ ਹਾਜ਼ਰ ਰਹੀ। ਇਸ ਮੌਕੇ ਕੀ ਕਿਹਾ ਕੌਂਸਲਰਾਂ ਅਤੇ ਐਸਐਮਓ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਰਾਣੀ, ਮੈਂ ਤੇਜ਼ਾਬ ਦੀ ਦਵਾਈ ਲੈ ਲਈ ਸੀ, ਮੈਂ ਤਾਂ ਬਣਾਇਆ ਸੀ ਮੇਰੇ ਤੇਜ਼ਾਬ ਵਾਲਾ ਸਿਰ।
ਪ੍ਰਧਾਨ ਜੀ, ਅੱਜ ਅ, ਵਾਰਡ ਨੰਬਰ ਛੇ ਦੇ ਵਿੱਚ ਇੱਕ ਕੈਂਪ ਆਰਗੇਨਾਈਜ਼ ਕੀਤਾ ਗਿਆ, ਹੈਲਥ ਕੈਂਪ, ਔਰ ਤੁਸੀਂ ਵੀ ਇੱਥੇ ਮੌਜੂਦ ਹੋ, ਕੀ ਕਹਿਣਾ ਚਾਹੋਗੇ?
ਸਾਡੀ ਨਗਰ ਪੰਚਾਇਤ ਦੇ ਵਿੱਚ ਮੀਟਿੰਗ ਸੀ। ਮੀਟਿੰਗ ਦੇ ਦੌਰਾਨ ਆਪਣੇ ਛੇ ਨੰਬਰ ਦੇ, ਸੱਤ ਨੰਬਰ ਦੇ ਔਰ ਪੰਦਰਾਂ ਨੰਬਰ ਦੇ ਜੋ ਸਾਡੇ ਐਮਸੀ ਸਾਹਿਬਾਨ ਨੇ, ਉਹਨਾਂ ਨੇ ਸਾਨੂੰ ਬੇਨਤੀ ਕੀਤੀ ਸੀ ਵੀ ਸਾਡੇ ਇੱਥੇ ਛੇ ਨੰਬਰ ਦੇ ਵਿੱਚ ਵੀ ਦੋ ਸਾਡੇ ਜੋ ਆਪਣੇ ਮਰੀਜ਼ ਸੀ, ਬੁਖਾਰ ਚੜ੍ਹਿਆ, ਬੀਪੀ ਘਟ ਗਿਆ, ਉਹ ਦੋਵਾਂ ਦੀ ਮੌਤ ਹੋ ਗਈ। ਔਰ ਹੋਰ ਵੀ ਬੜੇ ਸਾਡੇ ਅ, ਛਿੱਕਾਂ ਆਉਂਦੀਆਂ ਨੇ, ਖੰਘ ਆਉਂਦੀ, ਬੁਖਾਰ ਚੜ੍ਹਦਾ, ਜਿਸ ਤਹਿਤ ਵੀ ਆਪਾਂ ਵੀ ਇੱਥੇ ਕੋਈ ਕੈਂਪ ਲਾਉਣ ਦੀ ਅ, ਕਰੀਏ। ਅਸੀਂ ਸਾਰੇ ਰਲ ਕੇ ਸਾਡੇ ਐਮਐਲਏ ਸਾਹਿਬ ਦੇ ਅ, ਕਹਿਣ ਮੁਤਾਬਕ, ਉਦੋਂ ਸਾਨੂੰ ਐਸਐਮ ਸਾਹਿਬ ਨਹੀਂ ਮਿਲੇ, ਵੇਦ ਪ੍ਰਕਾਸ਼ ਜੀ ਸਾਨੂੰ ਮਿਲੇ ਸੀ ਡਾਕਟਰ ਸਾਹਿਬ, ਉਹਨਾਂ ਨਾਲ ਅਸੀਂ ਗੱਲ ਕੀਤੀ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਬਹੁਤ ਅੱਛੀ ਗੱਲ ਹੈ, ਸਾਨੂੰ ਤੁਸੀਂ ਇੱਥੇ ਆਪਦੇ ਨੂੰ ਲਿਖ ਕੇ ਦੇ ਦਿਓ। ਅਸੀਂ ਲਿਖ ਕੇ ਦਿੱਤਾ ਔਰ ਮੈਂ ਸਾਡੇ ਐਸਐਮ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਵੀ ਜੋ ਸਾਡੀ ਬੇਨਤੀ ਉਹਨਾਂ ਨੇ ਮਨਜ਼ੂਰ ਕੀਤੀ। ਅੱਜ ਇੱਥੇ ਹੁਣ ਵੀ ਇੱਥੇ ਮੈਡੀਕਲ ਕੈਂਪ ਲੱਗ ਰਿਹਾ ਹੈ, ਸਾਰਿਆਂ ਨੂੰ ਦਵਾਈਆਂ ਮਿਲ ਰਹੀਆਂ ਨੇ, ਸਾਰੇ ਟੈਸਟ ਹੋ ਰਹੇ ਨੇ। ਔਰ ਜਿਵੇਂ ਐਸਐਮ ਸਾਹਿਬ ਨੇ ਦੱਸਿਆ, ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ, ਸਾਰੀ ਪਬਲਿਕ ਦਾ, ਖਾਸ ਕਰਕੇ ਲੇਡੀਜ਼ ਨੂੰ, ਸਾਡੀਆਂ ਭੈਣਾਂ ਦਾ ਫਰਜ਼ ਬਣਦਾ ਹੈ ਵੀ ਜੋ ਪਾਣੀ ਇਕੱਠਾ ਹੈ ਉਹ ਦੋ ਤਿੰਨ ਦਿਨਾਂ ਬਾਅਦ ਉਹ ਪਾਣੀ ਨੂੰ ਅ, ਪਾਣੀ ਪਾਸੇ ਕੀਤਾ ਜਾਵੇ, ਉਹਦੇ ਨਵਾਂ ਰੱਖਿਆ ਜਾਵੇ, ਕਿਉਂਕਿ ਜੋ ਅੱਜ ਬਿਮਾਰੀ ਹੈ ਉਹ ਪਾਣੀ ਦੇ ਵਿੱਚ ਵੀ ਦੱਸ ਇਹੀ ਦੱਸਦੇ ਨੇ ਵੀ ਚੰਗੇ ਪਾਣੀ 'ਚ ਰਹਿੰਦਾ ਇਹ, ਜੋ ਇਹ ਭਲਾ ਮਾਨਸ ਹੈ ਵੀ ਸੇਠਾਂ ਵਰਗਾ ਹੈ, ਆਰਾਮ ਕਰਦਾ ਹੈ ਔਰ ਫਿਰ ਸ਼ਾਮ ਨੂੰ ਦੋ ਘੰਟੇ ਜਾਂ ਸਵੇਰੇ ਘੰਟਾ ਇਹ ਫਿਰ ਅਟੈਕ ਕਰਦਾ ਹੈ। ਇਸ ਲਈ ਮੇਰੀ ਸਾਰਿਆਂ ਨੂੰ ਤੁਹਾਡੇ ਮੱਦੇ ਰਾਹੀਂ ਬੇਨਤੀ ਹੈ।
ਵੀ ਸਾਡੇ ਭੈਣ ਭਰਾ ਵੀਰ ਸਾਰੇ ਬੱਚੇ ਰਲ ਕੇ ਆਪਣੇ ਆਂਢ ਗੁਆਂਢ ਸਫਾਈ ਕਰਨ, ਗਲੀਆਂ ਦੀ ਸਫਾਈ ਕਰਨ, ਤਾਂ ਜੋ ਆਪਾਂ ਇਹਨਾਂ ਬਿਮਾਰੀਆਂ ਤੋਂ ਬਚ ਸਕੀਏ।
ਸ਼ਹਿਰ ਦੇ ਹੋਰ ਕਿਹੜੇ ਕਿਹੜੇ ਵਾਰਡਾਂ 'ਚ ਇਹ ਕੈਂਪ ਲਵਾਏ ਜਾ ਰਹੇ ਹੈ ਜੀ?
ਫਾਰ the time ਪੰਜ, ਛੇ, ਸੱਤ, ਇੱਕ, ਦੋ ਇਹਨਾਂ ਦਾ ਅਸੀਂ ਲਿਖ ਕੇ ਦਿੱਤਾ ਹੈ। ਬਾਕੀ ਹੋਰ ਵੀ ਕਹਾਂਗੇ ਤਿੰਨ ਜਾਂ ਚਾਰ ਦਾ ਇਕੱਠਾ ਕੈਂਪ ਲੱਗ ਜੇ, ਤਾਂ ਜੋ ਲੋਕ ਜਾਗਰੂਕ ਹੋਣ ਇਹਨਾਂ ਗੱਲਾਂ ਤੋਂ ਔਰ ਆਪਦੇ ਆਪ 'ਚ ਸੁਰੱਖਿਅਤ ਮਹਿਸੂਸ ਕਰਨ।
ਸਰਦੂਲਗੜ੍ਹ ਸ਼ਹਿਰ ਦੇ ਵਿੱਚ ਕਾਫੀ ਜਗ੍ਹਾ ਤੇ ਬਰਸਾਤਾਂ ਦਾ ਪਾਣੀ ਵੀ ਰੁਕਦਾ ਜੀ, ਹਜੇ ਵੀ ਕਾਫੀ ਜਗ੍ਹਾ ਤੇ ਰੁਕਿਆ ਹੋਇਆ, ਤੇ ਉਹਦਾ ਕੀ ਸੋਲੂਸ਼ਨ ਹੋਊਗਾ ਜੀ?
ਵੇਖੋ ਜੀ, ਉਹਦਾ ਪਾਣੀ ਕੱਢ ਰਹੇ ਹਾਂ ਜੀ, ਜੋ ਆਪਣਾ ਸੀਵਰੇਜ ਉਹ ਵੀ ਚੱਲ ਰਿਹਾ ਹੈ। ਬਰਸਾਤਾਂ ਮੌਕੇ ਹੁੰਦਾ ਜੀ, ਹੁਣ ਤਾਂ ਕੋਈ ਏਡੀ ਗੱਲ ਨਹੀਂ।
ਠੀਕ ਹੈ ਜੀ। ਜੀ ਅੱਜ ਇੱਥੇ ਵਾਰਡ ਨੰਬਰ ਛੇ ਦੇ ਵਿੱਚ ਜਿਹੜਾ ਸਿਹਤ ਵਿਭਾਗ ਵੱਲੋਂ ਕੈਂਪ ਲਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਇਹ ਕੈਂਪ ਅਸੀਂ ਐਸਐਮਓ ਸਾਹਿਬ ਕੋਲ ਬੇਨਤੀ ਕਰੀ ਸੀਗੀ ਜੀ, ਪੰਜ, ਛੇ, ਸੱਤ ਤੇ ਅੱਠ ਨੰਬਰ ਵਾਰਡ ਦਾ ਮਤਲਬ ਇੱਥੇ ਪਾਣੀ ਜ਼ਿਆਦਾ ਖੜਦਾ ਸੀਗਾ ਜੀ, ਇਸ ਕਰਕੇ ਬਿਮਾਰੀ ਦਾ ਖਤਰਾ ਹੋ ਗਿਆ ਸੀਗਾ ਜੀ। ਬੁਖਾਰ ਤੇ ਮਤਲਬ ਚਿਕਨਗੁਨੀਆ ਵਗੈਰਾ ਦੀ ਸ਼ਿਕਾਇਤ ਸੀ ਲੱਗਦੀ ਸੀਗੀ। ਚਲੋ ਕੇਸ ਤਾਂ ਕੋਈ ਨਹੀਂ ਆਇਆ, ਇਸ ਕਰਕੇ ਬਿਰਸਾ ਪ੍ਰਧਾਨ ਜੀ ਅਸੀਂ ਦਫ਼ਤਰ ਇੰਚਾਰਜ ਕੋਲ ਬੇਨਤੀ ਕਰੀ, ਇਹਨਾਂ ਨੇ ਦਫ਼ਤਰ 'ਚ ਗੱਲ ਕਰਕੇ ਐਮਐਲਏ ਸਾਹਿਬ ਨਾਲ ਜੀ ਇੱਥੇ ਕੈਂਪ ਲਵਾਇਆ ਜੀ।
ਇਸ ਕੈਂਪ ਦੇ ਵਿੱਚ ਵਾਰਡ ਦੇ ਲੋਕ ਅ, ਕਾਫੀ ਮਾਤਰਾ 'ਚ ਪਹੁੰਚ ਰਹੇ ਜੀ?
ਬਹੁਤ ਮਾਤਰਾ 'ਚ ਆ ਰਹੇ ਹੈ ਜੀ, ਤੁਹਾਡੇ ਸਾਹਮਣੇ ਹੀ ਹੈ ਜੀ।
ਠੀਕ ਹੈ ਜੀ।
ਟੈਸਟ ਹੋ ਰਹੀ ਹੈ ਜੀ, ਦਵਾਈਆਂ ਮਿਲ ਰਹੀਆਂ ਜੀ।
ਇਹ ਜਿਹੜੇ ਟੈਸਟ ਹੈ, ਦਵਾਈਆਂ ਸਭ ਕੁਝ ਫ੍ਰੀ ਹੈ?
ਇਸ ਤੋਂ
ਹਾਂਜੀ, ਫ੍ਰੀ ਹੈ ਬਿਲਕੁਲ ਜੀ।
ਇਸ ਤੋਂ ਇਲਾਵਾ ਜੀ ਹੁਣ ਅਗਲਾ ਕਿਹੜਾ ਵਾਰਡ ਹੈ ਜੀ ਜਿੱਥੇ ਕੈਂਪ ਲਗਾਉਣ ਜਾ ਰਹੇ ਹੋ?
ਇਸ ਤੋਂ ਬਾਅਦ ਐਮਸੀ ਸਾਹਿਬ ਸਾਰੇ ਵੜ ਕੇ ਮਤਲਬ ਸਿਸਟਮ ਕਰਨਗੇ ਜੀ, ਜਿੱਧਰ ਵੀ ਜ਼ਿਆਦਾ ਸ਼ਿਕਾਇਤ ਹੋਈ ਉਧਰ ਕੈਂਪ ਲਵਾਵਾਂਗੇ ਜੀ।
ਇੱਕ ਦੋ ਕਹਿ ਦੇ, ਇੱਕ ਦੋ ਲਿਖਿਆ।
ਇੱਕ ਤੇ ਦੋ ਨੰਬਰ ਰਿਕਾਰਡ ਤੇ ਲੱਗ ਰਿਹਾ ਕੈਂਪ ਜੀ।
ਠੀਕ ਹੈ ਜੀ।
ਅੱਜ ਸਿਹਤ ਵਿਭਾਗ ਪੰਜਾਬ, ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਜੀ, ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਦੀ ਰਹਿਨਮਾਈ ਹੇਠ ਜਿਹੜਾ ਪਿੱਛੇ ਜਿਹੇ ਭਾਰੀ ਪੰਜਾਬ ਦੇ ਵਿੱਚ ਬਰਸਾਤਾਂ ਹੋਈਆਂ ਨੇ, ਉਹਦਾ ਕਰਕੇ ਬਹੁਤ ਇਲਾਕਿਆਂ 'ਚ ਹੜ੍ਹ ਆਏ ਨੇ ਤੇ ਸਾਡਾ ਵੀ ਜਿਹੜਾ ਸ਼ਹਿਰ ਦਾ ਇਹ ਵਾਰਡ ਨੰਬਰ ਪੰਜ, ਛੇ, ਸੱਤ, ਇੱਕ ਦਾ ਜਿਹੜਾ ਇਲਾਕਾ ਸੀਗਾ, ਇਹ ਕਾਫੀ ਪਾਣੀ ਦੀ ਮਾਰ ਹੇਠ ਰਿਹਾ। ਇਸ ਦੇ ਵਾਸਤੇ ਸਾਨੂੰ ਇੱਥੋਂ ਵਾਰਡ ਦੇ ਐਮਸੀ ਸਾਹਿਬਾਨ ਤੇ ਸ਼ਹਿਰ ਦੇ ਜਿਹੜੇ ਨਗਰ ਪੰਚਾਇਤ ਦੇ ਪ੍ਰਧਾਨ ਆ, ਉਹਨਾਂ ਵੱਲੋਂ ਇੱਕ ਬੇਨਤੀ ਕੀਤੀ ਗਈ ਸੀ ਕਿ ਇੱਥੇ ਕਾਫੀ ਜ਼ਿਆਦਾ ਜਿਹੜੇ ਮਰੀਜ਼ ਨੇ ਉਹ ਅ, ਬੁਖਾਰ ਤੇ ਹੋਰ ਇਸ ਤਰ੍ਹਾਂ ਦੀਆਂ ਅਲਾਮਤਾਂ ਤੋਂ ਪੀੜਤ ਨੇ। ਫਿਰ ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਏ ਇਹ ਪ੍ਰੋਗਰਾਮ ਅੱਜ ਦਾ ਉਲੀਕਿਆ। ਇਹਦੇ ਵਾਸਤੇ ਸਾਨੂੰ ਅ, ਜੀ ਪੰਕਜ ਗਰਗ ਜੀ ਤੇ ਵਿਰਸਾ ਸਿੰਘ ਜੀ ਤੇ ਹੋਰ ਜਿਹੜੀਆਂ ਇੱਥੇ ਐਮਸੀ ਸਾਹਿਬਾਨ ਨੇ ਤੇ ਇਲਾਕੇ ਦੇ ਮੋਹਰੀ ਨੇ, ਉਹਨਾਂ ਨੇ ਸਹਿਯੋਗ ਦਿੱਤਾ ਤੇ ਖਾਸ ਤੌਰ ਦੇ ਉੱਤੇ ਜਿਹੜੀ ਨਗਰ ਪੰਚਾਇਤ ਆ, ਉਹ ਉਹਦੇ ਜਿਹੜੇ ਨੁਮਾਇੰਦੇ ਨੇ ਸੈਨੀਟਰੀ ਇੰਸਪੈਕਟਰ ਤੇ ਸਾਡੇ ਜਿਹੜਾ ਹੈਲਥ ਦਾ ਵਿਭਾਗ ਆ, ਜਿਹਦੇ ਵਿੱਚ ਸਾਡੇ ਸਾਰੇ ਜਿਹੜੇ sanitary inspector, multipurpose health supervisor ਤੇ ਸਾਡੀਆਂ ਡਾਕਟਰੀ ਟੀਮਾਂ ਉਹ ਆਈਆਂ ਨੇ। ਸਾਡਾ ਮੁੱਖ ਮਕਸਦ ਜਿਹੜਾ ਇਹ ਕਿ ਜੇਕਰ ਇਹ ਮਰੀਜ਼ ਇੱਥੇ ਪਰੇਸ਼ਾਨ ਹੋ ਰਹੇ ਨੇ, ਲੋਕਾਂ ਨੂੰ ਕੋਈ ਦਿੱਕਤ ਆ ਰਹੀ ਹੈ, ਤਾਂ ਅਸੀਂ ਆਪ ਆ ਕੇ ਦੇਖੀਏ, ਇੱਥੇ ਆ ਕੇ ਫੀਵਰ ਸਰਵੇ ਕਰੀਏ, ਕਿਹੜੇ ਕਿਹੜੇ ਘਰਾਂ ਦੇ ਵਿੱਚ ਕਿਹੜੇ ਲੋਕਾਂ ਨੂੰ ਮੁਸ਼ਕਲ ਹੈ ਤੇ ਉਹਨਾਂ ਦੇ ਲੋੜੀਂਦੇ ਟੈਸਟ ਜਿਹੜੇ ਆ ਕਰੀਏ। ਤੇ ਜੇਕਰ ਕੋਈ, ਕਿਉਂਕਿ ਇਹ ਸਾਰੇ ਮਰੀਜ਼ ਜਿਹੜੇ ਆ ਇਹ ਸ਼ੱਕੀ ਡੇਂਗੂ ਦੇ ਮਰੀਜ਼ ਆ। ਮੈਂ ਤੁਹਾਡੇ ਰਾਹੀਂ ਇੱਕ ਇਹ ਜਾਣਕਾਰੀ ਸਾਂਝੀ ਕਰੂੰਗਾ ਕਿ ਜਿਹੜਾ ਆਪਾਂ ਡੇਂਗੂ ਜਾਂ ਚਿਕਨਗੁਨੀਆ ਕਹਿੰਦੇ ਆ, ਇਹਦਾ ਜਿਹੜਾ ਪੁਖਤਾ ਟੈਸਟ ਸਰਕਾਰ ਵੱਲੋਂ ਨੋਟੀਫਾਈ ਕੀਤਾ ਹੈ, ਉਹ ਸਿਰਫ ਤੇ ਸਿਰਫ ਇੱਕ ਅਲਾਈਜ਼ਾ ਟੈਸਟ ਹੈ, ਜਿਹੜਾ ਸਾਡੇ ਸਾਰੇ ਸਰਕਾਰੀ ਹਸਪਤਾਲਾਂ 'ਚ, ਸਿਹਤ ਸੰਸਥਾਵਾਂ 'ਚ ਮੁਫਤ ਹੁੰਦਾ ਹੈ। ਸਾਡੇ ਕੋਲ ਸਰਦੂਲਗੜ੍ਹ ਭਾਵੇਂ ਟੈਸਟ ਨਹੀਂ ਹੁੰਦਾ, ਪਰ ਅਸੀਂ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਉਹ ਟੈਸਟ ਦਾ ਸੈਂਪਲ ਮਰੀਜ਼ ਦਾ ਲੈਂਦੇ ਹਾਂ ਤੇ ਮਾਨਸੇ ਤੋਂ ਟੈਸਟ ਕਰਾ ਕੇ ਅਗਲੇ ਦਿਨ ਰਿਪੋਰਟ ਦਿੰਦੇ ਹਾਂ। ਇਹ ਟੈਸਟ ਜਿਹੜਾ ਜਦੋਂ ਇਹ ਪੋਜ਼ੀਟਿਵ ਆਉਂਦਾ ਹੈ, ਉਦੋਂ ਹਰ ਪ੍ਰਾਈਵੇਟ ਡਾਕਟਰ, ਹਰ ਜਿਹੜਾ ਸਿਹਤ ਅਦਾਰਾ, ਉਹਦਾ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿਹੜਾ ਐਪੀਡੈਮੀਓਲੋਜੀਕਲ ਐਕਟ ਜਿਹੜਾ ਉਹਦੀ ਧਾਰਾ ਅਧੀਨ, ਜਿਵੇਂ ਆਪਾਂ ਟੀਬੀ ਜਾਂ ਹੋਰ ਦੇ ਮਰੀਜ਼ਾਂ ਨੂੰ ਲੁਕੋ ਕੇ ਨਹੀਂ ਰੱਖ ਸਕਦੇ, ਤੇ ਇਸ ਮਰੀਜ਼ ਨੂੰ ਵੀ ਉਸ ਹਸਪਤਾਲ ਨੇ, ਉਸ ਡਾਕਟਰ ਨੇ ਨੋਟੀਫਾਈ ਕਰਨਾ ਹੁੰਦਾ, ਸਿਹਤ ਵਿਭਾਗ ਨੂੰ ਸਾਨੂੰ ਦੱਸਣਾ ਹੁੰਦਾ ਕਿ ਆਹ ਹਲਕਾ, ਆਹ ਏਰੀਆ 'ਚ ਆਹ ਮਰੀਜ਼ ਨੂੰ ਡੇਂਗੂ ਹੈ, ਤੇ ਤੁਰੰਤ ਸਾਡੀ ਟੀਮ ਜਿਹੜੀ ਹੈ, ਅਸੀਂ ਉਹ ਚੱਪਾ ਚੱਪਾ ਜਿਹੜਾ ਮੈਪ ਕੀਤਾ ਮੈਪ ਕੀਤਾ ਹੋਇਆ, ਉੱਥੋਂ ਦੇ ਜਿਹੜੇ ਹੈਲਥ ਵਰਕਰ ਆ ਉੱਥੇ ਪਹੁੰਚਦੇ ਆ, ਉੱਥੇ ਸੌ ਘਰਾਂ ਦਾ ਆਸੇ-ਪਾਸੇ ਸਰਵੇ ਕਰਦੇ ਆ ਵੀ ਕਿੰਨੇ ਲੋਕ ਪੀੜਤ ਨੇ, ਉਹਨਾਂ ਦਾ ਟੈਸਟ ਕਰਦੇ ਆ, ਤੇ ਉੱਥੇ ਅਸੀਂ ਮਤਲਬ ਜ਼ਾਹਰਾ ਤੌਰ ਤੇ ਪੰਪ ਨਾਲ ਜਾਂ ਮਸ਼ੀਨਾਂ ਨਾਲ ਫੋਗਿੰਗ ਤੇ ਸਪਰੇਅ ਕਰਕੇ ਮੱਛਰ ਜਿਹੜਾ ਉੱਥੋਂ ਦਾ ਮਾਰਦੇ ਆ, ਕਿਉਂਕਿ ਉਹ ਏਰੀਆ ਵਾ ਜਿੱਥੇ ਉਸ ਵਿਅਕਤੀ ਨੂੰ ਡੇਂਗੂ ਜਿਹਨੂੰ ਹੋਇਆ ਜਾਂ ਚਿਕਨਗੁਨੀਆ ਹੋਇਆ, ਉਹਨੂੰ ਕੱਟਿਆ ਹੋਇਆ ਮੱਛਰ ਉੱਥੇ ਉਹ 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 ਜਿਹੜਾ ਹੈ ਉਹ ਵਾਇਰਸ ਦੇ ਜੀਵਾਣੂ ਨਾਲ ਬਣਿਆ ਮੱਛਰ ਹੈ ਤੇ ਉਹਨੂੰ ਮਾਰਨਾ ਜ਼ਰੂਰੀ ਹੈ। ਸਾਰਾ ਮੱਛਰ ਜਿਹੜਾ ਵਾ ਉਹ ਡੇਂਗੂ ਵਾਲਾ ਮੱਛਰ ਨਹੀਂ ਹੈ। ਜਦੋਂ ਤੱਕ ਡੇਂਗੂ ਵਾਲੇ ਵਿਅਕਤੀ ਨੂੰ ਉਹ ਡੇਂਗੂ ਵਾਲਾ ਮੱਛਰ ਕੱਟੇਗਾ, ਫਿਰ ਹੀ ਉਹ ਅੱਗੇ ਜਾ ਕੇ ਡੇਂਗੂ ਫੈਲਾਏਗਾ, ਨਹੀਂ ਤਾਂ ਉਹ ਸਟਰਾਈਲ ਮੱਛਰ ਆ, ਤੁਰਿਆ ਫਿਰਦਾ ਕੋਈ ਨਹੀਂ। ਉਹਦੀ ਜਿਹੜੀ ਸਾਫ਼ ਸਫਾਈ ਹੈ, ਉਹਦੇ ਵਾਸਤੇ ਮੇਰੀ ਪਬਲਿਕ ਨੂੰ ਗੁਜ਼ਾਰਿਸ਼ ਹੈ ਕਿ ਇਹ ਡੇਂਗੂ ਦਾ ਜਿਹੜਾ ਮੱਛਰ ਹੈ, ਬਹੁਤ ਹੀ ਇੱਕ ਲਗਜ਼ਰੀ, ਬਹੁਤ ਹੀ ਇੱਕ ਆਰਾਮ ਪਸੰਦ, ਬਹੁਤ ਹੀ ਇੱਕ ਮਤਲਬ ਜਿਹੜਾ ਪਾਲਤੂ ਮੱਛਰ ਹੈ। ਇਹ ਜਿਸ ਕਿਸੇ ਵਿਅਕਤੀ ਨੂੰ ਵੀ ਡੇਂਗੂ ਜਾਂ ਚਿਕਨਗੁਨੀਆ ਹੁੰਦਾ ਹੈ, ਉਹ ਮੰਨ ਲਵੇ ਵੀ ਉਹਨੂੰ ਉਹਦੇ ਪਾਲਤੂ ਕੁੱਤੇ ਵਾਂਗੂ ਉਹਦੇ ਆਪਦੇ ਘਰੇ ਹੋਏ ਪਾਲੇ ਹੋਏ ਮੱਛਰ ਨੇ ਵੱਢਿਆ ਹੈ, ਕਿਉਂਕਿ ਇਹ ਮੱਛਰ ਬਾਹਰੋਂ ਨਹੀਂ ਆਉਂਦਾ। ਤੁਸੀਂ ਤੁਹਾਡੇ ਜਿਹੜੇ ਏਸੀ ਵਾਲੇ ਘਰ ਜਾਂ ਹੋਰ ਠੰਡੀਆਂ ਥਾਵਾਂ, ਆਰਾਮ ਦੇ ਨਾਲ ਉੱਥੇ ਬੈਠਦਾ ਹੈ ਪਰਦਿਆਂ ਦੇ ਓਹਲੇ, ਜ਼ਿਆਦਾ ਉੱਚਾ ਉੱਡਦਾ ਨਹੀਂ ਹੈ। ਦੁਪਹਿਰ ਨੂੰ ਸਰਕਾਰੀ ਬਾਬੂਆਂ ਵਾਂਗੂ ਆਰਾਮ ਕਰਦਾ ਹੈ, ਸੇਠਾਂ ਵਾਂਗੂ, ਅਤੇ ਸਵੇਰੇ ਸ਼ਾਮ ਦੋ ਦੋ ਘੰਟੇ ਕੰਮ ਕਰਦਾ ਹੈ। ਅਤੇ ਇਸ ਕਰਕੇ ਇਹ ਮੱਛਰ ਜਿਹੜਾ ਉਹ ਨਾ ਪਣਪੇ, ਸਾਡੀ ਸਰਕਾਰ ਨੇ ਪ੍ਰੋਗਰਾਮ ਦਿੱਤਾ ਹੋਇਆ ਅਤੇ ਉਹਦੇ ਵਿੱਚ ਸਿਹਤ ਮਹਿਕਮੇ ਵੱਲੋਂ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ। ਸਿੰਪਲ ਜਿਹਾ ਇੱਕ ਤਰੀਕਾ ਹੈ। ਇਹ ਮੱਛਰ ਖੜ੍ਹੇ ਪਾਣੀ 'ਚ ਸੱਤ ਦਿਨ ਤੱਕ ਆਪਦਾ ਲਾਰਵਾ ਪੈਦਾ ਕਰਦਾ ਹੈ। ਸਾਡੇ ਕੋਲ ਇੱਥੇ ਲਾਰਵਾ ਵੀ ਮੌਜੂਦ ਆ ਦਿਖਾਉਣ ਵਾਸਤੇ। ਇਹ ਅਸੀਂ ਲਾਰਵਾ ਲੈ ਕੇ ਆਂਦਾ, ਇਸ ਤਰ੍ਹਾਂ ਦਾ ਹੁੰਦਾ। ਇਹ ਜਿੰਨੇ ਗਮਲੇ ਆ, ਜਿੰਨੇ ਇਹਦੇ ਸਾਡੇ ਘਰੇ ਕੂਲਰਾਂ ਦਾ ਪਾਣੀ ਆ, ਕੂੜ ਕਬਾੜ ਆ, ਟਾਇਰ ਆ, ਛੱਤਾਂ ਦੇ ਉੱਤੇ ਕੋਈ ਵੀ ਥਾਂ ਹੈ, ਉੱਥੇ ਸਾਫ਼ ਪਾਣੀ 'ਚ ਰਹਿੰਦਾ ਹੈ। ਗੰਦੇ ਪਾਣੀ 'ਚ, ਨਦੀਆਂ ਨਾਲਿਆਂ 'ਚ ਇਹਦਾ ਕੋਈ ਲਾਗਾ ਦੇਗਾ ਨਹੀਂ ਹੈ।
ਤੇ ਸਾਡਾ ਫਰਜ਼ ਇੰਨਾ ਹੀ ਬਣਦਾ ਕਿ ਅਸੀਂ ਇੱਕ ਹਫਤਾ ਇਹਦਾ ਜਿਹੜਾ ਜੀਵਾਣੂ ਹੈ, ਉਹਨੇ ਮੱਛਰ ਬਣ ਕੇ ਉੱਡਣਾ ਹੁੰਦਾ ਲਾਰਵੇ ਨੇ, ਉਹਨੂੰ ਇੱਕ ਹਫਤਾ ਚਾਹੀਦਾ। ਜੇ ਹਫਤੇ ਦੇ ਵਿੱਚ ਵਿੱਚ ਜਿੱਦਾਂ ਹਰ ਸ਼ੁੱਕਰਵਾਰ ਅਸੀਂ ਉਹ ਪਾਣੀ ਡੋਲਤਾ, ਦੁਬਾਰਾ ਭਰ ਲਿਆ, ਉਹ ਮੱਛਰ ਵੀ ਮਰ ਗਿਆ। ਔਰ ਐਡਾ ਕਿ ਸੋਹਲ ਹੈ ਕਿ ਇਹਨੂੰ ਕਿਸੇ ਦਵਾਈ ਜਾਂ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ। ਧੁੱਪੇ ਇਹਨੂੰ ਡੋਲਤਾ ਗਰਮ ਥਾਂ ਦੇ ਉੱਤੇ, ਇਹ ਫੌਤ ਹੋ ਜਾਂਦਾ। ਤੇ ਜਦੋਂ ਮੱਛਰ ਬਣ ਕੇ ਉੱਡਦਾ ਹੈ, ਫਿਰ ਜ਼ਰੂਰ ਇਹਦੀ ਫਲਾਈਟ ਭਾਵੇਂ ਤਿੰਨ ਚਾਰ ਫੁੱਟ ਦੀ ਹੁੰਦੀ ਹੈ, ਪਰ ਤਿੰਨ ਚਾਰ ਫੁੱਟ ਉੱਠ ਕੇ ਬੈਠ ਕੇ ਉੱਥੋਂ ਫਿਰ ਅੱਗੇ ਤਿੰਨ ਚਾਰ ਫੁੱਟ, ਇਸ ਕਰਕੇ ਛੱਤ 'ਤੇ ਜਾ ਕੇ ਵੀ ਲੜ ਸਕਦਾ।
ਹਾਂਜੀ ਮਾਤਾ ਜੀ, ਅੱਜ ਤੁਹਾਡੇ ਇੱਥੇ ਵਾਰਡ ਦੇ ਵਿੱਚ ਸਿਹਤ ਵਿਭਾਗ ਵੱਲੋਂ ਜਿਹੜਾ ਕੈਂਪ ਲਾਇਆ ਜਾਏਗਾ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਕੀ ਤਕਲੀਫ ਸੀ ਤੇ ਕੀ ਕਹਿਣਾ ਚਾਹੋਗੇ?
ਸੈੱਲਾਂ ਦੀ ਬਹੁਤ ਪ੍ਰੋਬਲਮ ਹੋਈ ਹੈ ਜੀ, ਸੈੱਲ ਬਹੁਤ ਘਟੇ ਪਏ ਲੋਕਾਂ ਦੇ।
ਅੱਛਾ ਜੀ।
ਸਾਡੇ ਵੀ ਬਹੁਤ ਪਰਿਵਾਰ 'ਚ ਮੈਂਬਰ ਦਾਖਲ ਹੋ ਰਹੇ ਆ, ਵੀ ਹੁਣ ਅੱਗੇ ਨਾਲੋਂ ਬਹੁਤ ਸਹੀ ਨੇਗੇ, ਸਰਸੇ ਲੈ ਕੇ ਗਏ ਹੋਏ ਆ ਜੀ।
ਤੁਸੀਂ
ਕੀ ਲੱਛਣ ਆਏ ਉਹਨਾਂ ਨੂੰ, ਤੁਹਾਡੇ ਪਰਿਵਾਰਕ ਮੈਂਬਰਾਂ ਨੂੰ?
ਉਹਨਾਂ ਦੇ ਜੀ ਸੈੱਲ ਘੱਟ ਗਏ ਸੀਗੇ। ਸੈੱਲ।
ਕੋਈ ਬੁਖਾਰ, ਉਲਟੀ ਵਗੈਰਾ?
ਹਾਂਜੀ, ਬੁਖਾਰ, ਇੱਕ ਕਾਲਜੇ 'ਚ ਦਰਦ ਹੁੰਦਾ ਜੀ ਉਹਨਾਂ ਦੇ।
ਅੱਜ ਤੁਸੀਂ ਇੱਥੇ ਦਵਾਈ ਲੈਣ ਪਹੁੰਚੇ ਹੋ, ਤੁਹਾਨੂੰ ਵੀ ਕੋਈ ਤਕਲੀਫ ਹੈ ਜੀ?
ਹਾਂਜੀ।
ਮਿਲੀ ਹੈ ਦਵਾਈ ਤੁਹਾਨੂੰ ਇੱਥੇ?
ਹਾਂਜੀ, ਵਧੀਆ ਮਿਲੀ ਹੈ ਜੀ ਦਵਾਈ, ਵਧੀਆ ਟੈਸਟ ਹੋਏ ਆ ਜੀ।
ਕੀ ਠੀਕ ਹੈ ਜੀ।
ਹਾਂਜੀ।
ਇਹ ਜਿਹੜਾ ਕੈਂਪ ਹੈ, ਇਹ ਇਹਦਾ ਮਤਲਬ ਪੂਰੇ ਵਾਰਡ ਨੂੰ ਫਾਇਦਾ ਹੈ ਜੀ?
ਹਾਂਜੀ ਹਾਂਜੀ, ਬਹੁਤ ਫਾਇਦਾ ਜੀ।
ਠੀਕ ਹੈ ਜੀ।
ਹਾਂਜੀ।
ਕੀ ਨਾਂ ਕੀ ਹੈ ਤੁਹਾਡਾ?
ਮੁੰਨਾ ਰਾਣੀ ਹੈ ਜੀ।